ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਰਹੋ ਜੀ ਚੜ੍ਹਦੀ ਕਲਾ 'ਚ ਤੇ ਮਹਾਰਾਜ ਬਖਸ਼ੇ ਜੀ ਤੁਹਾਨੂੰ ਸਾਰਿਆਂ ਨੂੰ ਦੇ ਅਰੋਗਤਾ। ਤੇ ਪਹੁੰਚੇ ਹੋਏ ਹਾਂ ਜੀ ਸ੍ਰੀ ਦਰਬਾਰ ਸਾਹਿਬ। ਦੋ ਘੰਟੇ ਕਰੀ ਜੀ ਸਾਰਿਆਂ ਨੇ ਰੈਸਟ, ਟ੍ਰੇਨ ਦੇ ਸਫ਼ਰ ਨੇ ਥਕਾਵਟ ਕਰਤੀ ਜੀ ਸਾਰਿਆਂ ਨੂੰ। ਤੇ ਦੋ ਘੰਟੇ ਰੈਸਟ ਕਰਨ ਤੋਂ ਬਾਅਦ ਦਰਬਾਰ ਸਾਹਿਬ ਚੱਲੇ ਜੀ ਅਰਦਾਸਾਂ ਬੇਨਤੀਆਂ ਕਰਨ ਸਾਰਿਆਂ ਦੀ ਦੇਹ ਅਰੋਗਤਾ ਦੀ ਜੀ, ਸਾਰਿਆਂ ਨੂੰ ਰੱਖੇ ਵਾਹਿਗੁਰੂ ਚੜ੍ਹਦੀ ਕਲਾ 'ਚ ਤੇ ਵਾਹਿਗੁਰੂ ਦੀ ਅਪਾਰ ਕਿਰਪਾ ਸਾਰਿਆਂ ਦੇ ਬਣੀ ਰਹੇ। ਜਿਹੜੇ ਵੀ ਸਾਡੇ ਇਸ ਟਾਈਮ ਵੀਡੀਓ ਦੇਖ ਰਹੇ ਆ ਜੀ, ਪਿਆਰੇ ਭੈਣਾਂ, ਭਰਾ, ਸੱਜਣ, ਮਿੱਤਰ, ਜੋ ਵੀ ਵੀਡੀਓ ਇਸ ਟਾਈਮ ਬਾਤ ਕਰ ਰਹੇ ਆ, ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਵਾਹਿਗੁਰੂ। ਤੇ ਵੈਸੇ ਜਵਾਕਾਂ ਨਾਲ ਜਿੱਥੇ ਅਸੀਂ ਇਸ ਟਾਈਮ ਸਾਰਾਗੜ੍ਹੀ ਸਰਾਏ ਦੇ ਵਿੱਚ ਬੈਠੇ ਹਾਂ, ਇੱਥੇ ਤੇ ਗੁਰੂ ਘਰ ਤੱਕ ਜਾਣ ਵਾਸਤੇ ਹੀ ਘੱਟੋ ਘੱਟ ਦੋ ਸੌ ਦੁਕਾਨ ਆਉਣੀ ਆ ਰਸਤੇ ਦੇ ਵਿੱਚ। ਜਵਾਕ ਕਿਵੇਂ ਹੈਂਡਲ ਕਰਨੇ ਆ ਇਹ ਹੁਣ ਸਾਨੂੰ ਪਤਾ ਜਾਂ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਪਤਾ। ਜਵਾਕਾਂ ਵਾਲਿਆਂ ਨੂੰ ਬਹੁਤ ਔਖਾ ਹੋ ਜਾਂਦਾ ਜੀ। ਆਹ ਜਦ ਰੇਲਵੇ ਸਟੇਸ਼ਨ ਤੇ ਆਉਂਦੇ ਆਉਂਦੇ ਗਿਆ ਬਾਹਰ, ਉਹ ਚੱਲ ਸੰਭਾਲਿਆ ਪਿਆ ਤਾਂ ਟਾਕੀ ਖੁੱਲੀ ਆ ਜੀ, ਉਹਦਾ ਗਿਆ, ਉਹਦਾ ਕਿਸੇ ਦੇ ਵਿਹੜੇ 'ਚ ਗਿਰੂਗਾ ਜਾ ਕੇ। ਆ ਜਾ ਬਸ, ਹੁਣ ਨਹੀਂ ਹਵਾ 'ਚ ਲੰਘ ਗਿਆ ਉਹ ਤਾਂ। ਟਾਕੀ ਖੁੱਲੀ ਆ ਜੀ, ਬੁਲਬੁਲਾ ਦਾ ਗਿਆ। ਹਜੇ ਤਾਂ ਮੈਂ ਕਿਹਾ ਸ੍ਰੀ ਗੁਰੂ ਰਾਮਦਾਸ ਮਹਾਰਾਜ ਨੇ ਕਿਹਾ ਵੀ ਇਹ ਤਾਂ ਭਾਈ ਕੁੜੀ ਨੂੰ ਹੋਰ ਦੌੜਨਾ ਪੈਣਾ ਤੁਹਾਨੂੰ, ਇਹਦੇ ਨਾਲ ਨਹੀਂ ਸਰਨਾ ਹੈਗਾ। ਇਹ ਇਸ਼ਾਰਾ ਹੁੰਦਾ ਇਹ, ਜੇ ਉਹਦੇ ਤੋਂ ਜਵਾਕ ਖੁਸ਼ ਹੋ ਕੇ ਚੱਲ ਗਏ ਤਾਂ ਸਮਝ ਲਓ ਸਾਰੇ ਖੁਸ਼ ਆ, ਪਰ ਇਹ ਜਵਾਕਾਂ ਨੇ ਖੁਸ਼ ਹੋਣਾ ਨਹੀਂ। ਸਾਡੇ ਜਵਾਕ ਇਹੋ ਜਿਹੇ ਆ, ਇੱਕ ਚੀਜ਼ ਨੂੰ ਲੈ ਕੇ ਦੂਜੀ ਚੀਜ਼ ਕਿਹਨੂੰ ਜਦੇ ਹੱਥ ਕਰ ਦਿੰਦੇ ਆ, ਦੂਜੀ ਚੀਜ਼ ਲੈ ਕੇ ਤੀਜੀ ਚੀਜ਼ ਕਿਹਨੂੰ ਨੂੰ ਜਦੇ ਹੱਥ ਕਰ ਦਿੰਦੇ ਆ। ਸੋ ਤੁਸੀਂ ਹੁਣ ਵੀਡੀਓ ਦੇ ਨਾਲ ਬਣੇ ਰਹੋ ਜੀ। ਅ, ਅਸੀਂ ਹੁਣ ਚੱਲੇ ਜੀ ਨਮਸਕਾਰ ਕਰਨ। ਅ, ਕਿਉਂ ਤੁਹਾਨੂੰ ਇਹ ਵੀ ਪਤਾ ਵੀ ਦਰਬਾਰ ਸਾਹਿਬ ਦੇ ਅੰਦਰ ਵੀਡੀਓ ਬਣਾਉਣ ਦੀ ਮਨਾਹੀ ਹੈ। ਉਹ ਥੋੜ੍ਹੇ ਬਹੁਤ ਇੱਕ ਦੋ ਮਿੰਟ ਦੀ ਵੀਡੀਓ ਜ਼ਰੂਰ ਬਣਾਉਂਗਾ ਮੈਂ, ਵੀਡੀਓ ਵਿੱਚ ਪਾਉਂਗਾ। ਤੇ ਬਾਕੀ ਦੇਖਦੇ ਹਾਂ ਅੱਗੇ ਅੱਗੇ ਕਿੱਦਾਂ ਦਾ ਮਾਹੌਲ ਸਿਰਜ ਹੁੰਦਾ। ਅ, ਤੁਸੀਂ ਬਲੌਗ ਨਾਲ ਬਣੇ ਰਹੋ, ਪੂਰਾ ਵਾਚ ਕਰਿਓ ਬਲੌਗ ਨੂੰ ਜੀ।
ਕਹਾਂ ਹੈ ਪੁੱਤ?
ਆਓ ਪੇ ਕਰ ਲਾ ਕੇ ਹੁਣ।
ਚਲੋ।
ਚਲੋ ਆ ਜਾਓ, ਬਾਅਦ ਚ ਕਰ ਲਿਓ। ਰੀਤ ਆ ਜਾ, ਸ਼ੁਭਰੀਤ।
ਚੱਲ ਆ ਜਾ ਪੁੱਤ, ਛੇਤੀ ਕਰੋ।
ਦੇਖਿਆ ਕੀ ਕਰਦੀ ਆ?
ਫੜ ਉਹਨੂੰ ਹੱਥ।
ਆ ਜਾ, ਇਸ਼ਨਾਨ ਕਰਾਵਾਂ।
ਜਬ ਨ ਹੋਏ ਰਾਮ ਨਾਮ।
ਲੋਕ ਸੁਰਗ ਮੋਕਸ਼ ਪਿਆਰ ਕੰਤ ਮੂਰਤ ਨੇ ਉਪਾਏ ਤੇਰੇ। ਅਠਸਠ ਤੀਰਥ ਨਾਰ ਕੰਤ ਜੋਤ ਮਹਾਬਲ ਸੂਰਾ। ਅੰਬ ਖਾਣੀ ਚਾਰ ਕੰਤ ਮੰਡਲ ਕਹਿ ਕਰ ਕਰ ਰਤਨ ਚਾਰ
ਇਹ ਨਹੀਂ ਹਟਦੀਆਂ ਜੀ, ਅੱਜ ਦੁਕਾਨ ਸਾਰੀ ਉਹ ਚੱਕ ਲੈ ਜਾਣੀ ਇਹਨਾਂ ਨੇ, ਦਸ ਦਸ ਵੀਹ ਵੀਹ ਰੁਪਏ ਵਾਲੀ। ਇਹ ਤਾਂ ਜਵਾਕ ਬਾਈ ਬਾਜ਼ਾਰ ਚੋਂ ਕੱਢਣੇ ਔਖੇ ਹੋ ਜਾਣੇ ਇਹ।
ਆਹ ਕਿੰਨੇ ਦਾ? ਕਰਨ ਨੂੰ ਲੈ ਲੈਣਾ।
ਉਹ ਕੱਲ੍ਹ ਨੂੰ ਲੈ ਲਈ ਦਿਨ ਚ। ਚੱਲ
ਕੋਈ ਨਾ, ਹੁਣ ਲੈ ਲੈਣ ਦੋ ਕਰਨ ਨੂੰ।
ਕਰਨੇ ਪਤਾ ਨਹੀਂ ਕਿਆ ਕਰਨਾ ਮੈਗਨੇਟ ਘੁਮਾ ਕੇ। ਤੂੰ ਨਾ। ਹਾਂਜੀ, ਉਹ ਕਿਆ ਲੈਣਾ?
ਹਾਂ,
ਉਹ ਕਿਆ ਉਹ ਹੱਥ ਕਰੀ ਜਾਂਦੇ, ਉਹਦਾ ਬਹੁਤ ਸਮਾਨ ਪਿਆ। ਉਹ ਕਿਆ
ਹੁਣ ਲਾਈਟ ਮੰਗਦੀ ਆ, ਇਹ ਤਾਂ ਤੈਨੂੰ ਦੱਸਾਂ ਚੀਜ਼ਾਂ ਹੀ ਨਹੀਂ।
ਫਿਰ ਆਹ ਛੱਡ ਆ ਰਖਾ ਦੇ, ਲਾਈਟ ਦਵਾ ਦੇ। ਲਾਈਟ ਤਾਂ ਘਰ ਵੀ ਪਈ ਹੈ, ਤੋਰ ਲਾ ਨੂੰ।
ਪਈ ਤਾਂ ਹੈ।
ਐਨੇ ਤਾਂ ਬਾਜ਼ਾਰ 'ਚ ਜੇ ਸੌ ਦੁਕਾਨਾਂ, ਸੌ ਜਗ੍ਹਾ ਹੱਥ ਲਾਉਣਾ।
ਫਿਰ ਮੈਂ ਕਿਹਾ ਗੋਦੀ ਚੱਕ ਕੇ ਲੈ ਚੱਲੂ।
ਚੱਲ ਮੈਂ ਤਾਂ ਆਪ ਮਸੋ ਤੁਰਦਾ ਮੈਂ ਤਾਂ। ਚੱਕੋ ਕੇਲੇ ਫਰੂਟ।
ਇਹ ਦੋ ਸੌ ਰੁਪਏ ਦਾ ਸਾਰਾ ਸੈੱਟ।
ਚਲੋ ਆ ਜਾਓ।
ਚਲੋ, ਮੈਂ ਕੱਲ ਨੂੰ ਆ ਜਾਊਂਗੀ ਆਪਾਂ ਦੇ।
ਚਲੋ ਉਹ ਕੱਲ੍ਹ ਨੂੰ ਦਿਨ ਚ ਆ ਜਿਓ। ਆ ਵੀ ਆਈਟਮ ਵਧੀਆ। ਚੱਲ ਆਏ ਨਹੀਂ ਲੈ, ਜੇ ਕਹਿ ਤਾਂ ਮੈਂ ਆਈਟਮ ਵਧੀਆ ਬਸ ਉਹੀ ਦਵਾ ਦਿਓ ਮੈਨੂੰ। ਹੈਂ ਚੱਲ ਹੁਣ ਉਹ ਕਹਿੰਦੇ ਉਹ ਦਵਾ ਦਿਓ ਮੈਨੂੰ ਲਾਈਟ ਜੀ। ਚੱਕ ਲੈ ਸੰਦੀਪ ਇਹਨੂੰ ਗੋਦੀ ਯਾਰ।
ਆਇਆ, ਮੇਰੀ ਗੱਲ ਸੁਣ, ਗਾਹਾਂ ਤੇ ਦਵਾਉਣੀ ਆ। ਆ ਅੱਗੇ ਪਹਿਲਾਂ ਗਾਹਾਂ ਤੇ ਦਵਾਈਏ।
ਹਜੇ ਤਾਂ ਮੈਂ ਕਹਿੰਦਾ ਦੋ ਸੌ ਦੁਕਾਨਾਂ ਆਉਣੀਆਂ ਹੋਰ ਗਾਹਾਂ। ਨਮਸਕਾਰ ਕਰਿਆ ਏ ਜੀ। ਤੇ ਹੁਣ ਸੂਟਾਂ ਵਾਲੀ ਦੁਕਾਨ ਤੇ ਇਹੋ ਜਿਹੀ ਆ, ਸੋਹਣੇ ਆ।
ਆ ਕਿੰਨੇ ਦੀ ਆ?
ਸੌ ਰੁਪਏ ਦੀ ਹੈ ਜੀ, ਸੌ ਰੁਪਏ ਦੀ, ਸੌ ਰੁਪਏ ਦੀ ਹੈ ਜੀ, ਸੌ ਰੁਪਏ ਦੀ। ਚਲੋ ਰੀਤ, ਉਹ ਸਾ ਚਿਕੜ ਪੁੰਡੀਆਂ ਜੀ ਨੂੰ ਸੰਭਾਲੋ, ਸਾਰੇ ਨਾਲ ਰੱਖੋ ਇਹਨਾਂ ਨੂੰ, ਇਹਨਾਂ ਵੀ ਨਾ ਆਪਾਂ ਕੱਖ ਦੇ ਆ।
ਕੀ ਕਲੇਜੀ ਇਹਨੂੰ ਬੈਗ ਚ ਪਾ ਲਾ।
ਕਲੇ ਕਲੂਆਂ ਜੇ ਤਾਂ ਗਿਰੀ ਹੋ ਜਾਣੀਆਂ ਹੁਣ, ਇੱਕ ਦੂਜੇ ਦਾ ਹੱਥ ਫੜ ਰੱਖੋ ਜਵਾਕਾਂ ਦਾ। ਕਾਫੀ ਸੰਗਤ ਆ ਜੀ ਹਨੇਰੇ ਦੇ ਵਿੱਚ ਪਹੁੰਚ ਰਹੀਆਂ। ਆ ਜਿਹੜਾ ਪਾਇਆ ਵਾ ਡੰਮੀ ਦਾ ਜੀ, ਪੱਚੀ ਸੌ ਰੁਪਏ ਦੀ ਰੇਂਜ ਹੈ ਜੀ, ਸਟਾਰਟ ਆ ਪੱਚੀ ਸੌ ਤੇ। ਮੇਰੇ ਤੇ ਪੁੱਛ ਲਿਆ ਕਰੋ। ਹਾਂ ਚੱਲ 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 ਚੱਲ, ਉਧਰ ਨੂੰ ਚੱਲ, ਉਹਨੇ ਤਾਂ ਕੁਝ ਦੇਖੀ ਨਹੀਂ, ਤੂੰ ਉਧਰ ਨੂੰ ਚੱਲ, ਪਹਿਲਾਂ ਤੂੰ ਮੁੜਨ ਲੱਗੀ ਆ ਉਹ ਤੇ। ਹਾਂ ਬਹਾਨਾ ਰੀਤ ਦਾ। ਵਾਹਿਗੁਰੂ ਸਤਨਾਮ। ਰੌਣਕ ਗਾਹਾਂ ਗਾਹਾਂ ਜੀ ਵੱਧਦੀ ਜਾਂਦੀ ਆ। ਜੈ ਹੋ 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 ਜੈ ਹੋ, ਵਾਹਿਗੁਰੂ ਸਤਨਾਮ। ਲਓ ਜੀ ਅੰਬਰਸਰੀ ਜੁੱਤੀਆਂ,
ਲੋ ਪਾਰਟੀ ਕਰੇ, ਬਹੁਤ ਸੋਹਣੀ ਕਲੈਕਸ਼ਨ ਹੈ, ਆਜੋ।
ਦੇਖਣ ਦਾ ਕੋਈ ਮੁੱਲ ਨਹੀਂ, ਜੇ ਲਓਗੇ ਤਾਂ ਪੈਸੇ ਦੇਣੇ ਪੈਣੇ ਆ। ਮੈਨੂੰ ਧੱਕੇ ਨਾਲ ਨਾ ਲੈ ਜਾਓ ਯਾਰ ਅੰਦਰ ਨੂੰ, ਮੇਰੇ ਯਾਰ ਫੈਮਿਲੀ ਤਾਂ ਗਾਹਾਂ ਲੰਘ ਗਈ। ਵਾਹਿਗੁਰੂ ਸਤਨਾਮ।
ਇੱਕ ਹੀ ਲੈ ਲੈ ਛੋਟੀ ਭੈਣ।
ਮੇਰੀ ਫੈਮਿਲੀ ਗਈ ਜੀ ਖੋ, ਮੈਂ ਲੈਣ ਚਲ ਗਿਆ ਸੀ ਪਾਣੀ ਦੀ ਬੋਤਲ ਤੇ ਪਤਾ ਨਹੀਂ ਉਹਨਾਂ ਨੂੰ ਕੁਛ ਸਮਝ ਨਹੀਂ ਲੱਗੀ ਵੀ ਮੈਂ ਕਹਿ ਕੇ ਗਿਆ ਵੀ ਦੋ ਮਿੰਟ ਰੁਕ ਜਾਓ, ਪਤਾ ਨਹੀਂ ਹੁਣ ਉਹ ਚਲੋ ਸਰਾਂ 'ਚ ਤਾਂ ਜਾ ਕੇ ਮੇਲਾ ਜੋਲਾ ਹੋਏ ਜਾਣਾ। ਪੰਜਾਹ ਸੌ ਸੇਲ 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 ਬਣਾਤੀ ਰੇਲ, ਚਿੱਟੇ ਚਿੱਟਾ ਲਾਈਟਾਂ ਨੇ ਚਿੱਟੇ ਚਿੱਟਾ ਕਰਿਆ ਵਾ ਵੀ ਜਿੱਥੇ ਨੂੰ ਵੱਜਦੀ ਨਿਗਾਹ। ਵਾਹਿਗੁਰੂ ਸੱਚਾ ਪਾਤਸ਼ਾਹ ਸੁੱਖ ਰੱਖਿਓ ਸਭ ਪਾਸੇ। ਪ੍ਰਸ਼ਾਦਾ ਛਕਿਆ ਜੀ ਆਪਾਂ। ਜੋੜਾ ਅੰਮ੍ਰਿਤਸਰੀਆ ਪੰਜਾਬੀ ਜੁੱਤੀ ਮਸ਼ਹੂਰ ਮਸ਼ਹੂਰ ਜੀ ਮਸ਼ਹੂਰ। ਉਹ ਪਈਆਂ ਜੀ ਟੀ ਸ਼ਰਟਾਂ ਲਾਡਲਾ ਪੁੱਤ, ਪੰਜਾਬੀ ਆ ਗਏ ਓਏ, ਹਰ ਤਰ੍ਹਾਂ ਦੀ ਟੀ ਸ਼ਰਟ ਪਰ ਪੰਜਾਬੀ ਲਿਖੀ ਵੀ ਹੈ ਜੀ। ਚਲੋ ਲੰਘ ਜਾਓ ਭਾਜੀ, ਲੰਘ ਜਾਓ, ਲੰਘ ਜਾਓ, ਲੰਘ ਜਾਓ। ਚਲੋ ਜੀ, ਟ੍ਰੈਫਿਕ ਪੁਲਿਸ ਅੰਮ੍ਰਿਤਸਰ ਥਾਣਾ ਏ ਡਿਵੀਜ਼ਨ। ਵਾਹਿਗੁਰੂ ਸਾਨੂੰ ਤਾਂ ਲੋੜੇ ਨਾ ਪਾਵੇ ਇਹਨਾਂ ਤੱਕ। ਉਹ ਬਾਈ ਇਹ ਇਹ ਕੰਮ ਤਾਂ ਹੈਗਾ ਜਨਾਨੀ ਦਾ, ਤੂੰ ਪਰਸ ਇੱਕ ਤੋਂ ਇੱਕ ਚੱਕੀ ਫਿਰਦਾ ਯਾਰ। ਐਕੜੀ ਕਹਿ ਕੇ ਫਸਾ ਲੈਣਾ ਕੋਈ ਕਹ। ਹਾਂ, ਗੱਲ ਤਾਂ ਰੋਟੀ ਖਾਣ ਦੀ ਹੈ, ਗੱਲ ਸਭ ਤੋਂ ਬੜੀ ਗੱਲ ਇੱਥੇ ਹੈ। ਹਾਂ, ਪੂਰੀ ਰੌਣਕ ਲੱਗੀ ਪਈ ਹੈ ਜੀ ਸਾਰੇ ਪਾਸੇ। ਵੈਸੇ ਜਦ ਟ੍ਰੇਨ ਆਉਂਦੀ ਹੈ ਜੀ ਉਸ ਟਾਈਮ ਬਹੁਤ ਸੰਗਤ ਆਉਂਦੀ ਹੈ। ਉਸ ਟਾਈਮ ਤਾਂ ਮੈਂ ਕਹਿੰਦਾ ਵੀ ਉੱਥੇ ਰੇਲਵੇ ਸਟੇਸ਼ਨ ਦੇ ਵਿੱਚ ਘੱਟੋ ਘੱਟ ਚਾਰ ਪੰਜ ਸੌ ਆਟੋ ਉਹ ਸਾਰੇ ਭਰ ਗਿਆ ਅਤੇ ਤਕਰੀਬਨ ਜਿਹੜੀਆਂ ਹੋਰ ਸਾਧਨ ਖੜ੍ਹੇ ਸੀ, ਬੱਸ ਖੜ੍ਹੀ ਸੀ, ਉਹ ਵੀ ਭਰ ਗਈ। ਮਿਲ ਗਈ ਜੀ ਮੇਰੀ ਫੈਮਿਲੀ। ਮੈਨੂੰ ਤਾਂ ਘਬਰਾਹਟ ਜੀ ਹੋਣ ਲੱਗ ਗਈ ਤੀ। ਕਿਆ ਹੋ ਗਿਆ ਜੀ?
ਉਹ ਮੈਂ ਤਾਂ ਡਾਟਾ ਕੇਬਲ ਲਈ
ਕਿੰਨੇ ਦੀ ਡਾਟਾ ਕੇਬਲ?
ਸੌ ਰੁਪਏ ਦੀ।
ਫਿਰ ਤਾਂ ਠੀਕ ਹੈ, ਫਿਰ ਤਾਂ ਘ ਵਧੀਆ ਸੌਦਾ ਕਰਿਆ। ਚਲੋ ਫਿਰ ਆਹ ਖੜੀਆਂ ਪਿੱਛੇ ਕਿਆ ਕਰਦੀਆਂ ਉਹ।
ਉਹ ਰੀਤ ਕਿੱਥੇ ਆ? ਰੀਤ, ਸੰਦੀਪ, ਰੀਤ
ਹਰੀ ਵਾਲੀ ਭਾਬੀ ਨਾਲ ਸੀ, ਕੁੜੀ ਨਾਲ ਉਹਦੀ ਨਾਲ।
ਭਾਬੀ ਨਾਲ। ਚਲੋ ਦੇਖੋ, ਵਾਹਿਗੁਰੂ ਸਤਨਾਮ। ਮਸੋ ਹੀ ਪਹੁੰਚਿਆ ਜੀ ਇਹਦਾ ਆਪਣੀ ਸਰਾਏ ਤੱਕ। ਨਿਆਣਿਆਂ ਨੇ ਬਣਾਤੀ ਰੇਲ ਇਹਨਾਂ ਦੀ।
ਰੇਲ ਬਣਾਤੀ ਆ ਬਾਈ। ਬਾਈ ਨਿਆਣਿਆਂ ਨੂੰ ਲੈ ਕੇ ਨਾ ਤੁਰੇ ਕਿਤੇ ਨਹੀਂ।
ਨਿਆਣਾ ਕੋਈ ਜੇ ਨਿਆਣੇ ਲੈ ਕੇ ਆਉਣਾ ਤਾਂ ਥੱਬਾ ਨੋਟਾਂ ਦਾ ਚਾਹੀਦਾ ਕੋਲ।
ਪਾਉਂਦੀਆਂ ਵੀ ਦੋ ਦੋ ਸੌ ਨੂੰ ਵਾਲੀ ਚੀਜ਼ ਨੂੰ ਹੱਥ ਆ।
ਇੱਕ ਗੱਲ ਵੀ ਨਹੀਂ ਫਿਰ ਕਈ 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 ਕਈ।
ਕਈ ਕਈ ਉਹੀ ਤਾਂ ਗੱਲ ਆ।
ਹਾਂ ਚਲੋ ਵਾਹਿਗੁਰੂ ਸਤਨਾਮ।
ਮੈਂ ਤਾਂ ਹੀ ਕਹਿੰਦੀ ਭਾੜੇ ਜੋਗੇ ਰੱਖ ਲਿਓ, ਕਿਤੇ ਤੁਰ ਕੇ ਨਾ ਜਾਣਾ ਪਵੇ।
ਚਲੋ ਵੀ ਵਾਹਿਗੁਰੂ ਸਤਨਾਮ। ਪਹੁੰਚ ਗਏ ਜੀ ਅਸੀਂ ਆਪਣੀ ਸਰਾਂ ਚ ਵਾਪਸ। ਨਮਸਕਾਰ ਕਰਕੇ ਜੱਚੇ ਬੱਚਾ ਸਮਝ ਲਓ ਵੀ ਪੰਜਾਹ ਕੁ ਪਰਸੈਂਟ ਨਿਆਣੇ ਖੁਸ਼ ਹੋਏ ਸਾਤੇ, ਬਾਕੀ ਦਾ ਜੋ ਦੁਖੀ ਹੋਆ। ਸਵੇਰ ਦਾ ਸਵੇਰ ਦਾ ਲਾਰਾ ਲਾਤਾ ਉਹਨਾਂ ਨੂੰ ਵੀ ਸਵੇਰੇ ਸਵੇਰੇ ਕਰਾਂਗੇ ਤੁਹਾਡਾ ਹੀਲਾ।
ਸਵੇਰੇ ਕਾਹਨੂੰ ਆਪਾਂ ਨੇ ਬਸ ਬਾਰਾਂ ਵਜੇ ਕੱਢ ਲੈਣੀ ਆ ਇਹ ਪਿੰਡ ਨੂੰ ਬਸ।
ਹਾਂ, ਇਹ ਤਾਂ ਹੁਣ ਦੇਖੂਗੇ ਵੀ ਸਵੇਰੇ ਜੇ ਸੁੱਤੇ ਉੱਠੂਗੀਆਂ ਤਾਂ ਹੈ। ਲੋ ਜੀ, ਜਿੱਥੇ ਸਾਰਾਗੜ੍ਹੀ ਦੀ ਜੰਗ ਹੋਈ ਸੀ ਉਹਦਾ ਇਹ ਬਣਾਇਆ ਵਾ ਜੀ ਨਕਸ਼ਾ।
ਇਹਨਾਂ ਨੂੰ ਟਕਾ ਕੇ ਆਉਂਗੇ ਹੈ, ਕਿਹਦੇ ਨਾਲ ਆਉਂਗੇ? ਮੈਂ ਯਾਰ ਤੂੰ ਆ ਵਿੱਕੀ ਆ ਵਿੱਕੀ ਨੂੰ ਲਾ ਇਹਨੂੰ ਨਾਲ ਲਿਆਉਂਗਾ।
ਹਾਏ ਮੈਨੂੰ ਨਾ ਕਿਤੇ ਨੂੰ ਵੀ ਹੁਣ ਕਹੋ ਵੀ ਮੈਂ ਨਾਲ ਚੱਲ।
ਥੱਲੇ ਕਰ ਲਾ। ਘੁੰਮਣ ਕਹਿੰਦਾ ਘੁੰਮਣ।
ਚੱਲ ਕੋਈ ਨਹੀਂ,
ਮੈਨੂੰ ਸਵੇਰ ਦਾ ਘੁਮਾਇਆ ਵਾ ਤੈਨੂੰ ਇੱਧਰ ਉੱਧਰ।
ਸਵੇਰ ਦਾ ਘੁੰਮਦੇ ਤੁਸੀਂ, ਪਹਿਲਾਂ ਟ੍ਰੇਨ 'ਚ ਘੁੰਮੀ ਗਏ, ਹਾਂ ਉੱਪਰ ਜਾ ਕੇ ਹੁਣ ਕਮਰੇ 'ਚ ਪਏ ਘੁੰਮੀ ਜਾਇਓ।
ਪੱਖੇ ਨਾਲ ਘੁੰਮੀ ਜਾਂਦੀ ਹੁਣ ਕੌਣ ਅੰਦਰ?
ਅੰਦਰ ਕੋਈ ਨਹੀਂ, ਉੱਪਰ ਗਈ ਵੀ ਆ, ਤਿੰਨ ਨੰਬਰ 'ਚ ਖੜੀ ਆ, ਉੱਪਰ ਨੂੰ ਜਾ ਰਹੀ ਆ ਜੇ ਹੌਲੀ ਹੌਲੀ ਆਊਗੀ ਥੱਲੇ। ਦੋਹੇ ਬਰਾਬਰ ਬਰਾਬਰ ਖੜੀਆਂ ਨੇ ਤਿੰਨ ਨੰਬਰ 'ਚ। ਉਹ ਆ ਗਈਆਂ ਦੋਹੇ, ਆ ਗਈਆਂ ਦੋਹੇ।
ਥੱਲੇ ਵਾਲਾ ਦੱਬਣਾ ਤਾਂ ਉੱਪਰ ਵਾਲਾ ਦਾ। ਉਹ ਦੀਦੀ ਨਾਲ ਗੱਲ ਕਰੀ।
ਤੁਸੀਂ ਚਲੋ, ਮੈਂ ਗੱਦਿਆਂ ਨੂੰ ਕਹਿ ਕੇ ਆਇਆ ਉੱਪਰ। ਹੈਲੋ,
ਠੀਕ ਆ ਠੀਕ ਆ, ਅਸੀਂ ਚੱਲਦੇ ਆ, ਆ ਜਾ।
ਚਲੋ ਤੁਸੀਂ, ਮੈਂ ਗੱਦਿਆਂ ਨੂੰ ਕਹਿ ਕੇ ਆਇਆ, ਮੈਂ ਗੱਦਿਆਂ ਨੂੰ ਕਹਿ ਕੇ ਆਇਆ ਉਹਨਾਂ ਨੂੰ, ਗੱਦੇ ਵੀ ਤਾਂ ਚਾਹੀਦੇ ਆਪਾਂ ਨੂੰ ਉੱਥੇ ਪੈਣ ਵਾਸਤੇ।
ਦੱਬ ਦੋ ਦੱਬ ਤਾਂ ਇਹ ਕੁੜੀਆਂ ਤਾਂ ਇਹ
Okay, bye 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 bye.
ਪਾਣੀ ਤਾਂ ਉਧਰੋਂ ਲੈਣਾ, ਮੈਨੂੰ ਕਹਿੰਦੇ ਪਾਣੀ।
ਨਹੀਂ।
ਇਹ ਜਿਹੜੇ ਸਾਰਾਗੜ੍ਹੀ 'ਚ ਸ਼ਹੀਦ ਹੋਏ 'ਚ ਸਾਰੇ ਸਿੰਘਾਂ ਦੀਆਂ ਜੀ ਉਰੇ ਨਾਂ ਤੇ ਉਹਨਾਂ ਦਾ ਸਾਰਾ ਵੇਰਵਾ ਲਿਖਿਆ। ਹੁਣ ਹੈ ਹੋ ਗਿਆ ਹਨੇਰਾ, ਕੁਛ ਸਮਝ ਲੱਗਣੀ ਨਹੀਂ। ਲਿਫਟ ਆ ਗਈ ਫੇਰ ਥੱਲੇ, ਆਪਾਂ ਚੱਲਦੇ ਹਾਂ ਜੀ ਲਿਫਟ ਦੇ ਵਿੱਚ। ਉਹ ਨਾ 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 ਨਾ, ਮੰਨ ਜਾ ਭਾਈ, ਐ ਨਾ ਕਰ, ਐ ਨਾ ਕਰ, ਲੰਘ ਗਈ ਇਹ ਤਾਂ।